ਹਰ ਕੋਈ ਇਨਸਾਨ ਚੋਰੀ, ਡਕੈਤੀ ਅਤੇ ਹੋਰ ਅਜਿਹੀਆਂ ਘਟਨਾਵਾਂ ਤੋਂ ਬਚਣ ਦੇ ਲਈ ਸੀਸੀਟੀਵੀ ਕੈਮਰੇ ਘਰਾਂ ਦੇ ਵਿੱਚ ਲਗਾਉਂਦੇ ਨੇ, ਪਰ ਇਹੀ ਸੀਸੀਟੀਵੀ ਕੈਮਰੇ ਕਈ ਵਾਰ ਵਿਵਾਦ ਦਾ ਕਾਰਨ ਬਣ ਜਾਂਦੇ ਨੇ। ਤਾਂ ਇਸੇ ਤਰ੍ਹਾਂ ਦਾ ਮਾਮਲਾ ਇੱਕ ਸੁਪਰੀਮ ਕੋਰਟ ਦੇ ਵਿੱਚ ਪਹੁੰਚਿਆ, ਜਿਸ ਦੇ ਵਿੱਚ ਸੁਪਰੀਮ ਕੋਰਟ ਨੇ ਆਪਣਾ ਫੈਸਲਾ ਸੁਣਾਇਆ ਅਤੇ ਸੀਸੀਟੀਵੀ ਕੈਮਰਿਆਂ ਦੇ ਉੱਤੇ ਵੀ ਫੈਸਲਾ ਸੁਣਾਇਆ। ਆਖਿਰਕਾਰ ਉਹ ਫੈਸਲਾ ਹੈ ਕੀ ਹੈ, ਤੁਹਾਨੂੰ ਉਹ ਵੀ ਦੱਸ ਦਿੰਦੇ ਆ। ਸੀਸੀਟੀਵੀ ਕੈਮਰਾ ਲਗਾਉਣਾ ਹਰ ਇੱਕ ਆਪਣੇ ਆਪ ਦੇ ਵਿੱਚ ਘਟਨਾ ਤੋਂ ਬਚਣ ਦੇ ਲਈ ਜਾਂ ਫਿਰ ਜੇ ਕੋਈ ਘਟਨਾ ਵਾਪਰਦੀ ਆ ਉਸ ਦੀ ਛਾਣਬੀਣ ਕਰਨ ਦੇ ਲਈ ਸਹਿਯੋਗੀ ਹੁੰਦੇ ਨੇ, ਜਾਂ ਫਿਰ ਘਰ ਦੇ ਵਿੱਚ ਬੱਚੇ, ਬੁੱਢੇ, ਬਜ਼ੁਰਗ ਹੋਣ ਤਾਂ ਲੋਕ ਆਪਣੇ ਆਪ ਨੂੰ ਜਿਹੜਾ ਇਹਨਾਂ ਸੀਸੀਟੀਵੀ ਕੈਮਰਿਆਂ ਦੇ ਸਹਾਰੇ ਜਿਹੜੇ ਨੇ ਉਹ ਛੱਡ ਕੇ ਚਲੇ ਜਾਂਦੇ ਨੇ। ਤਾਂ ਕੁਝ ਲੋਕ ਤਾਂ ਅਜਿਹੇ ਨੇ ਜਿਨ੍ਹਾਂ ਵੱਲੋਂ ਜੀਪੀਐਸ ਦੀ ਮਦਦ ਦੇ ਨਾਲ ਵਿਦੇਸ਼ਾਂ ਦੇ ਵਿੱਚ ਰਹਿ ਕੇ ਆਪਣੇ ਘਰਾਂ ਦੇ ਵਿੱਚ ਸੀਸੀਟੀਵੀ ਕੈਮਰੇ ਦੇ ਰਾਹੀਂ ਨਿਗਰਾਨੀ ਰੱਖ ਰਹੇ ਨੇ। ਤਾਂ ਅਜਿਹਾ ਇੱਕ ਮਾਮਲਾ ਹੁਣ ਸੁਪਰੀਮ ਕੋਰਟ ਦੇ ਵਿੱਚ ਪਹੁੰਚਿਆ, ਜਿੱਥੇ ਕਿ ਇਸ ਸੀਸੀਟੀਵੀ ਕੈਮਰੇ ਨੇ ਝਗੜਾ ਕਰਵਾਇਆ ਤਾਂ ਬਾਅਦ ਵਿੱਚ ਇਹ ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚਦਾ। ਤਾਂ ਉਸ ਝਗੜੇ ਦਾ ਨਿਪਟਾਰਾ ਕਰਦਿਆਂ ਹੋਇਆਂ ਸੁਪਰੀਮ ਕੋਰਟ ਵੱਲੋਂ ਕੁਝ ਹਦਾਇਤਾਂ ਜਿਹੜੀਆਂ ਜਾਰੀ ਕੀਤੀਆਂ ਗਈਆਂ ਨੇ, ਤਾਂ ਉਸ ਦੇ ਉੱਤੇ ਸਖਤੀ ਦੇ ਨਾਲ ਪਾਲਣਾ ਕਰਨ ਦੇ ਲਈ ਵੀ ਕਿਹਾ ਗਿਆ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅਗਰ ਜੇਕਰ ਤੁਹਾਡੇ ਘਰ ਦੇ ਮੂਹਰੇ ਕੈਮਰਾ ਲੱਗਿਆ ਹੋਵੇ, ਸੀਸੀਟੀਵੀ ਕੈਮਰਾ ਲੱਗਿਆ ਹੋਵੇ, ਤਾਂ ਤੁਹਾਡੇ ਦਰਵਾਜ਼ੇ ਦੇ ਉੱਤੇ ਲੱਗਿਆ ਹੋਵੇ, ਪਰ ਉੱਥੋਂ ਲੰਘਣ ਵਾਲਾ ਕੋਈ ਰਸਤੇ ਦੇ ਵਿੱਚੋਂ ਹੋਰ ਹੋਵੇ, ਤਾਂ ਜੇਕਰ ਉਸ ਨੂੰ ਆਪੱਤੀ ਹੁੰਦੀ ਹੈ ਤਾਂ ਤੁਸੀਂ ਉੱਥੇ ਸੀਸੀਟੀਵੀ ਕੈਮਰਾ ਨਹੀਂ ਲਗਾ ਸਕਦੇ। ਸਿਰਫ ਆਪਣੇ ਘਰ ਦੇ ਵਿੱਚ ਆਪਣੇ ਘਰ ਦੀ ਨਿਗਰਾਨੀ ਦੇ ਲਈ ਸੀਸੀਟੀਵੀ ਕੈਮਰਾ ਲਗਾ ਸਕਦੇ ਹੋ। ਤਾਂ ਇਸੇ ਤਰ੍ਹਾਂ ਦੋ ਭਰਾਵਾਂ ਦੇ ਵਿੱਚ ਝਗੜਾ ਸੀ, ਜਿਸ ਦੇ ਵਿੱਚ ਇੱਕ ਭਰਾ ਨੂੰ ਇਸ ਤੋਂ ਆਪੱਤੀ ਸੀ ਤਾਂ ਉਸ ਤੇ ਨਿਗਰਾਨੀ ਰੱਖੀ ਜਾਂਦੀ ਸੀ। ਤਾਂ ਇਸ ਕਰਕੇ ਸੁਪਰੀਮ ਕੋਰਟ ਦੇ ਵਿੱਚ ਇਹ ਮਾਮਲਾ ਪਹੁੰਚਿਆ ਸੀ, ਜਿਸ ਦਾ ਨਿਪਟਾਰਾ ਕਰਦਿਆਂ ਹੋਇਆਂ ਸੁਪਰੀਮ ਕੋਰਟ ਨੇ ਇਹ ਕਿਹਾ ਕਿ ਕਿਸੇ ਦੀ ਸਹਿਮਤੀ ਤੋਂ ਬਿਨਾਂ ਸੀਸੀਟੀਵੀ ਕੈਮਰਾ ਨਹੀਂ ਲਗਾਉਣਾ ਚਾਹੀਦਾ, ਇਹ ਉਸ ਦੀ ਨਿੱਜਤਾ ਤੇ ਅਧਿਕਾਰ ਦੀ ਉਲੰਘਣਾ ਜਿਹੜਾ ਆ ਉਹ ਕਰਦਾ ਆ। ਤਾਂ ਸੀਸੀਟੀਵੀ ਕੈਮਰਾ ਘਰ ਮੂਹਰੇ ਲਾਉਣ ਦਾ ਮਾਮਲਾ ਹਾਈ ਸੁਪਰੀਮ ਕੋਰਟ ਦੇ ਵਿੱਚ ਪਹੁੰਚਿਆ। ਝਗੜੇ ਨੂੰ ਨਿਪਟਾਉਣ ਦੇ ਲਈ ਸੁਪਰੀਮ ਕੋਰਟ ਨੇ ਆਪਣਾ ਫੈਸਲਾ ਸੁਣਾ ਦਿੱਤਾ। ਤਾਂ ਸਹਿਮਤੀ ਤੋਂ ਬਿਨਾਂ ਇਹ ਸੀਸੀਟੀਵੀ ਕੈਮਰਾ ਜਿਹੜਾ ਤੁਸੀਂ ਹੁਣ ਨਹੀਂ ਲਗਾ ਸਕਦੇ। ਸੁਪਰੀਮ ਕੋਰਟ ਨੇ ਕਲਕੱਤਾ ਹਾਈ ਕੋਰਟ ਦੇ ਨਾਲ ਅਜਿਹੀ ਸਹਿਮਤੀ ਪ੍ਰਗਟਾਈ ਹੈ। ਜੇਕਰ ਘਰ ਦੇ ਵਿੱਚ ਪਰਿਵਾਰਕ ਮੈਂਬਰ ਨੇ ਤੁਹਾਡਾ ਬਟਵਾਰਾ ਹੋਇਆ ਹੈ ਤਾਂ ਤੁਹਾਡਾ ਘਰ ਵੱਡਾ ਹੈ, ਪਰ ਫਿਰ ਵੀ ਤੁਸੀਂ ਜਿਹੜੇ ਉੱਥੇ ਸੀਸੀਟੀਵੀ ਕੈਮਰੇ ਲਗਾਉਂਦੇ ਹੋ, ਤਾਂ ਜੇਕਰ ਉਦਾਹਰਨ ਦੇ ਤੌਰ ਤੇ ਤਿੰਨ ਭਰਾ ਨੇ, ਤਿੰਨਾਂ ਭਰਾਵਾਂ ਦੇ ਵਿੱਚ ਆਪਸੀ ਬਟਵਾਰਾ ਹੈ, ਤਾਂ ਤਿੰਨਾਂ ਭਰਾਵਾਂ ਦੇ ਵਿੱਚੋਂ ਇੱਕ ਦੀ ਸਹਿਮਤੀ ਨਹੀਂ ਹੈ ਕਿ ਇਹ ਸੀਸੀਟੀਵੀ ਕੈਮਰਾ ਜਿਹੜਾ ਮੇਰੇ ਆਉਂਦੀ ਜਾਂਦੀ ਵੀਡੀਓ ਨੂੰ ਕਵਰ ਕਰੇ ਜਾਂ ਫਿਰ ਉਸ ਨੂੰ ਕੈਪਚਰ ਕਰੇ ਜਾਂ ਉਸ ਦੀ ਵੀਡੀਓ ਰਿਕਾਰਡ ਕਰੇ, ਤਾਂ ਇਹ ਬਿਲਕੁਲ ਨਿੱਜਤਾ ਦੇ ਅਧਿਕਾਰਾਂ ਦੀ ਜਿਹੜੀ ਉਲੰਘਣਾ ਕਰਨ ਦੇ ਬਰਾਬਰ ਸੁਪਰੀਮ ਕੋਰਟ ਵੱਲੋਂ ਕਿਹਾ ਗਿਆ ਮੰਨਿਆ ਜਾ ਰਿਹਾ। ਤਾਂ ਜਿਸ ਤਰ੍ਹਾਂ ਦੇ ਅੱਜ ਦੇ ਹਾਲਾਤ ਨੇ, ਤਾਂ ਇਸ ਮੌਕੇ ਤੇ ਜੇਕਰ ਕੋਈ ਘਟਨਾ ਨੂੰ ਅੰਜਾਮ ਦਿੰਦਾ ਹੈ ਤਾਂ ਸੀਸੀਟੀਵੀ ਕੈਮਰੇ ਸਹਾਈ ਹੁੰਦੇ ਨੇ। ਤਾਂ ਹੁਣ ਜਿਹੜੇ ਕਿ ਚੌਂਕ ਬਾਜ਼ਾਰਾਂ ਦੇ ਉੱਤੇ ਚਲਾਨ ਕੱਟਣ ਦੇ ਲਈ ਵੀ ਇਹਨਾਂ ਸੀਸੀਟੀਵੀ ਕੈਮਰਿਆਂ ਦੀ ਵਰਤੋਂ ਜਿਹੜੀ ਆ ਉਹ ਹੋਣ ਲੱਗ ਗਈ ਹੈ। ਪਰ ਜੇਕਰ ਕਿਸੇ ਦੀ ਸਹਿਮਤੀ ਨਾ ਹੋਵੇ, ਜੇਕਰ ਪਰਿਵਾਰ ਦੇ ਵਿੱਚ ਜਾਂ ਫਿਰ ਗਲੀ ਗੁਆਂਢ ਦੇ ਵਿੱਚ ਤੁਹਾਨੂੰ ਜਾਂ ਤੁਹਾਡਾ ਗੁਆਂਢੀ ਇਸ ਦੇ ਉੱਤੇ ਆਪੱਤੀ ਜਤਾਵੇ, ਤਾਂ ਉਹ ਸੀਸੀਟੀਵੀ ਕੈਮਰਾ ਉੱਥੋਂ ਹਟਾਇਆ ਜਾਏਗਾ। ਤਾਂ ਇਹ ਸੁਪਰੀਮ ਕੋਰਟ ਦੇ ਸਖਤ ਨਿਰਦੇਸ਼ ਨੇ, ਕਿਸੇ ਦੀ ਉੱਤੇ ਅਸੀਂ ਕਿਸੇ ਦੀ ਨਿੱਜਤਾ ਦੇ ਉੱਤੇ, ਭਾਵ ਕਿਸੇ ਦੇ ਉੱਤੇ ਅਸੀਂ ਨਿਗਰਾਨੀ ਨਹੀਂ ਰੱਖ ਸਕਦੇ, ਇਹ ਉਹਦੇ ਅਧਿਕਾਰਾਂ ਦੀ ਉਲੰਘਣਾ ਕਰਨ ਦੇ ਬਰਾਬਰ ਮੰਨਿਆ ਜਾਂਦਾ। ਤਾਂ ਦੋ ਭਰਾਵਾਂ ਦੇ ਇਸ ਲੜਾਈ ਝਗੜੇ ਦਾ ਨਿਪਟਾਰਾ ਕਰਦੇ ਹੋਏ ਸੁਪਰੀਮ ਕੋਰਟ ਵੱਲੋਂ ਇਹ ਫੈਸਲਾ ਜਿਹੜਾ ਇਹ ਸੁਣਾਇਆ ਗਿਆ। ਤਾਂ ਵੱਡੀ ਇਹ ਖਬਰ ਹੈ ਕਿ ਹੁਣ ਜੇਕਰ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਸੀਸੀਟੀਵੀ ਕੈਮਰੇ ਲਗਵਾ ਰਹੇ ਹੋ ਜਾਂ ਸੀਸੀਟੀਵੀ ਕੈਮਰੇ ਲਗਵਾਏ ਨੇ, ਤਾਂ ਇੱਕ ਵਾਰ ਜ਼ਰੂਰ ਜਾਂਚ ਪਰਖ ਲਓ, ਇੱਕ ਵਾਰ ਜ਼ਰੂਰ ਜਿਹੜਾ ਆ ਉਸ ਦੀ ਲੋਕੇਸ਼ਨ ਨੂੰ ਜਾਂਚ ਲਓ। ਤਾਂ ਉਹਦੇ ਵਿੱਚ ਜੋ ਵੀਡੀਓ ਕੈਪਚਰ ਹੁੰਦੀ ਹੈ, ਜੇਕਰ ਉਹ ਕਿਸੇ ਨੂੰ ਵੀਡੀਓ ਕੈਪਚਰ ਕਰਨਾ ਨਹੀਂ ਪਸੰਦ ਜਾਂ ਉਸ ਨੂੰ ਇਹ ਚੰਗਾ ਨਹੀਂ ਲੱਗਦਾ, ਤਾਂ ਤੁਸੀਂ ਉਸ ਨੂੰ ਤੁਰੰਤ ਉਸ ਦੀ ਲੋਕੇਸ਼ਨ ਨੂੰ ਬਦਲ ਦਿਓ, ਨਹੀਂ ਤਾਂ ਕਿਤੇ ਨਾ ਕਿਤੇ ਤੁਹਾਨੂੰ ਵੀ ਜਿਹੜਾ ਇਸ ਦਾ ਨੁਕਸਾਨ ਹੋ ਸਕਦਾ ਹੈ।